ਸਤਿ ਸ਼੍ਰੀ ਅਕਾਲ ਦੋਸਤੋ, ਮੂਸੇਵਾਲਾ ਪਰਿਵਾਰ ਨਾਲ ਜੁੜੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਖਬਰਾਂ ਦੀ ਮੰਨੀਏ ਤਾਂ ਪੰਜਾਬੀ ਸੰਗੀਤ ਜਗਤ ਦੇ ਇੱਕ ਵੱਡੇ ਗੀਤਕਾਰ ਅਤੇ ਪ੍ਰੋਡਿਊਸਰ ਬੰਟੀ ਬੈਂਸ ਵੱਲੋਂ ਮੂਸੇਵਾਲੇ ਪਰਿਵਾਰ ਨਾਲ ਬੱਤੀ ਕਰੋੜ ਰੁਪਇਆਂ ਦੀ ਠੱਗੀ ਮਾਰੀ ਗਈ ਹੈ ਔਰ ਇਹ ਠੱਗੀ ਮੂਸੇਵਾਲਾ ਪਰਿਵਾਰ ਨਾਲ ਕਰੀਬ ਤਿੰਨ ਸਾਲਾਂ ਦੇ ਦਰਮਿਆਨ ਮਾਰੀ ਗਈ ਹੈ। ਦਰਅਸਲ ਸਿੱਧੂ ਮੂਸੇਵਾਲੇ ਵੱਲੋਂ ਬਣਾਈ ਗਈ ਕੰਪਨੀ ਉਨਾਹਠ ਗਿਆਰਾਂ ਰਿਕਾਰਡਸ ਅਤੇ ਖੁਦ ਸਿੱਧੂ ਮੂਸੇਵਾਲਾ ਦੇ ਮੇਨ ਚੈਨਲ ਉੱਤੇ ਜਿਹੜੇ ਵੀ ਗੀਤ ਅਤੇ ਵੀਡੀਓਜ਼ ਅਪਲੋਡ ਹੁੰਦੀਆਂ ਹਨ, ਉਹਨਾਂ ਤੋਂ ਜਿਹੜੀ ਵੀ ਇਨਕਮ ਆਉਂਦੀ ਹੈ, ਇਹ ਠੱਗੀ ਉਹਨਾਂ ਪੈਸਿਆਂ ਨਾਲ ਮਾਰੀ ਗਈ ਹੈ। ਖਬਰਾਂ ਮੁਤਾਬਿਕ ਬੰਟੀ ਬੈਂਸ ਅਤੇ ਦੋ ਹੋਰ ਸ਼ਖਸ ਇੱਕ ਕੰਪਨੀ ਜਿਸ ਦਾ ਕਿ ਨਾਮ ਵਨ ਡਿਜੀਟਲ ਐਂਟਰਟੇਨਮੈਂਟ ਪੈਕੇਟ ਹੈ, ਦੇ ਪਾਰਟਨਰ ਹਨ। ਇਹ ਕੰਪਨੀ ਸਿੱਧੂ ਮੂਸੇਵਾਲੇ ਦੇ ਡਿਜੀਟਲ ਪਲੇਟਫਾਰਮਾਂ ਤੋਂ ਪ੍ਰਾਪਤ ਹੋਈ ਰਾਇਲਟੀ ਜਾਂ ਕਹਿ ਲਈਏ ਇਨਕਮ ਨੂੰ ਮੈਨੇਜ ਕਰਦੇ ਨੇ ਅਤੇ ਮਾਤਾ ਚਰਨ ਕੌਰ ਅਤੇ ਬਾਪੂ ਬਲਕੌਰ ਸਿੰਘ ਹੋਣਾ ਵੱਲੋਂ ਪੰਜਾਬ ਪੁਲਿਸ ਨੂੰ ਇਹ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਬੀਤੇ ਤਿੰਨ ਸਾਲਾਂ ਦਰਮਿਆਨ ਉਹਨਾਂ ਨੂੰ ਇੱਕ ਕਰੋੜ ਡਾਲਰ ਦੇ ਕਰੀਬ ਪੈਸਾ ਜਨਰੇਟ ਹੋਇਆ, ਪਰ ਉਹਨਾਂ ਨੂੰ ਸਿਰਫ ਤਿਹੱਤਰ ਲੱਖ ਡਾਲਰ ਦੇ ਕਰੀਬ ਪ੍ਰਾਪਤ ਹੋਇਆ। ਬਾਕੀ ਬਚੇ ਸੈਂਤੀ ਲੱਖ ਡਾਲਰਾਂ ਦਾ ਕੋਈ ਹਿਸਾਬ ਕਿਤਾਬ ਉਹਨਾਂ ਨੂੰ ਨਹੀਂ ਦਿੱਤਾ ਗਿਆ। ਸੈਂਤੀ ਲੱਖ ਡਾਲਰ ਮਤਲਬ ਭਾਰਤ ਦੇ ਕਰੀਬ ਬੱਤੀ ਕਰੋੜ ਰੁਪਏ। ਇਹਨਾਂ ਬੱਤੀ ਕਰੋੜ ਰੁਪਇਆਂ ਦੀ ਬੰਟੀ ਬੈਂਸ ਵੱਲੋਂ ਉਹਨਾਂ ਨਾਲ ਠੱਗੀ ਮਾਰੀ ਗਈ ਹੈ। ਹੁਣ ਇਸ ਮਾਮਲੇ ਵਿੱਚ ਪੁਲਿਸ ਦਾ ਕੀ ਪ੍ਰਤੀਕਰਮ ਹੈ ਅਤੇ ਜਾਂਚ ਕਿਵੇਂ ਅੱਗੇ ਵਧਦੀ ਹੈ, ਇਹ ਦੇਖਣ ਵਾਲੀ ਗੱਲ ਹੈ। ਧੰਨਵਾਦ ਦੋਸਤੋ।